ਬॉयਫ੍ਰੈਂਡ ਤੋਂ ਬਚਾਉਣ ਦੇ ਲਈ ਮਾਂ ਨੇ ਆਪਣੀ ਧੀ ਨੂੰ ਸੰਗਲਾਂ ਦੇ ਨਾਲ ਬੰਨ੍ਹ ਕੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਸੀ। ਫਿਰ ਵੇਖੋ ਬॉयਫ੍ਰੈਂਡ ਕਿਵੇਂ ਹੀਰੋ ਵਰਗਾ ਆਇਆ, ਖਿੜਕੀ ਤੋੜ ਕੇ ਆਪਣੀ ਗਰਲਫ੍ਰੈਂਡ ਨੂੰ ਬਾਹਰ ਕੱਢਿਆ ਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ। ਮਾਂ ਨੇ ਕੀ ਕਿਹਾ, ਧੀ ਨੇ ਕੀ ਕਿਹਾ, ਸਭ ਨੇ ਕੈਮਰੇ ਦੇ ਮੂਹਰੇ ਕਿਹੜੇ ਸੱਚ ਕਬੂਲੇ ਨੇ, ਤੁਹਾਨੂੰ ਸਾਰਾ ਕੁਝ ਸੁਣਾਉਂਦੇ ਆ ਤੇ ਦਿਖਾਉਂਦੇ ਆ।
ਸਚਿਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ, ਉਹਦਾ ਮਾਈਂਡ ਜਮੀ ਖਰਾਬ ਕਰਤਾ ਜੀ, ਮਾਈਂਡ ਜਮੀ ਵਾਸ਼ ਕਰਤਾ ਜੀ।
ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਉਸ ਤੋਂ ਬਾਅਦ ਮੇਰੇ ਆਹ ਪੈਰ 'ਚ ਉਹ ਜੰਜੀਰ ਜਿਹੀ ਪਾਤੀ ਸੀਗੀ। ਫਿਰ ਉਸ ਤੋਂ ਬਾਅਦ ਖੋਲ੍ਹਿਆ ਨਹੀਂ ਹੈਗਾ। ਫਿਰ ਮਾਸਟਰ ਨੇ ਅਗਲੇ ਦਿਨ ਮਾਸਟਰ ਨੇ ਸ਼ਰਾਬ ਪੀ ਰਹੀ ਸੀ, ਮਾਸਟਰ ਮੇਰੇ ਉੱਪਰ ਸ਼ਰਾਬ ਪਾਉਣ ਲੱਗ ਗਏ।
ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਇੱਕ ਖਬਰ ਸੰਗਰੂਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਲੜਕੀ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ ਹੈ। ਉਸਨੇ ਅਤੇ ਉਸਦੇ ਦੋਸਤ ਨੇ ਵੱਡਾ ਇਲਜ਼ਾਮ ਲੜਕੀ ਦੇ ਪਰਿਵਾਰ ਤੇ ਲਗਾਇਆ ਹੈ। ਜੀ ਹਾਂ, ਉਹਨਾਂ ਨੇ ਕਿਹਾ ਹੈ ਕਿ ਜਾਣ ਬੁੱਝ ਕੇ ਕੁੜੀ ਨੂੰ ਸੰਗਲਾਂ ਦੇ ਨਾਲ ਬੰਨਿਆ ਗਿਆ ਤਾਂ ਕਿ ਉਹ ਬॉयਫ੍ਰੈਂਡ ਦੇ ਨਾਲ ਮਿਲ ਨਾ ਸਕੇ। ਪਰ ਦੂਸਰੇ ਪਾਸੇ ਜਦੋਂ ਮਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਮਾਂ ਨੇ ਕਿਹਾ ਕਿ ਲੜਕਾ ਜੋ ਹੈ ਚਿੱਟਾ ਲਗਾਉਂਦਾ ਹੈ, ਲੜਕਾ ਨਸ਼ੇੜੀ ਹੈ ਅਤੇ ਉਸਨੇ ਮੇਰੀ ਧੀ ਦਾ ਦਿਮਾਗ ਜਿਹੜਾ ਹੈ ਉਹ ਮਾਈਂਡ ਵਾਸ਼ ਕਰ ਦਿੱਤਾ ਹੈ ਅਤੇ ਉਹ ਜਾਣ ਬੁੱਝ ਕੇ ਮੇਰੀ ਧੀ ਦਾ ਧੀ ਦੀ ਜ਼ਿੰਦਗੀ ਖਰਾਬ ਕਰ ਰਿਹਾ ਹੈ। ਉਸਨੇ ਕਿਹਾ ਕਿ ਮੈਂ ਸੰਗਲਾਂ ਦੇ ਨਾਲ ਨਹੀਂ ਬੰਨਿਆ। ਪਰ ਦੂਸਰੇ ਪਾਸੇ ਜਿਹੜੀ ਲੜਕੀ ਹੈ ਉਸਨੇ ਆਪਣੀ ਮਾਂ ਤੇ ਮਾਸੀ ਤੇ ਮਾਸੜ ਤੇ ਸਭ ਤੋਂ ਵੱਡੇ ਇਲਜ਼ਾਮ ਲਗਾਏ ਨੇ। ਤੁਸੀਂ ਵੇਖ ਸਕਦੇ ਹੋ ਕੈਮਰੇ ਦੇ ਮੂਹਰੇ ਕਿਵੇਂ ਪੈਰਾਂ ਦੇ ਵਿੱਚੋਂ ਸੰਗਲਾਂ ਨੂੰ ਜੋ ਹੈ ਉਹ ਕੱਟਿਆ ਜਾ ਰਿਹਾ ਹੈ, ਜਿੰਦਾ ਤੋੜਿਆ ਜਾ ਰਿਹਾ ਹੈ। ਸੋ ਪਰਿਵਾਰਕ ਮੈਂਬਰ ਇਸ ਮੌਕੇ ਤੇ ਕੀ ਕਹਿ ਰਹੇ ਨੇ, ਕਿਹੜਾ ਕਿਹੜਾ ਉਹ ਸੱਚ ਕਬੂਲ ਕਰ ਰਹੇ ਨੇ, ਕੀ ਕੁਝ ਕਹਿ ਰਹੇ ਨੇ, ਤੁਹਾਨੂੰ ਸਭ ਕੁਝ ਸੁਣਾਉਂਦੇ ਆ। ਪਰ ਉਸ ਤੋਂ ਪਹਿਲਾਂ ਅਸੀਂ ਤੁਹਾਡੀ ਰਾਏ ਜਾਣਨਾ ਚਾਹੁੰਦੇ ਹਾਂ ਕਿ ਤੁਸੀਂ ਕੀ ਕਹਿਣਾ ਚਾਹੋਗੇ ਕਿ ਇਸ ਤਰੀਕੇ ਨਾਲ ਸੰਗਲਾਂ ਦੇ ਵਿੱਚ ਬੰਨਣਾ ਸਹੀ ਹੈ ਕਿ ਇੱਕ ਮਾਂ ਆਖ ਰਹੀ ਹੈ ਕਿ ਜੋ ਜਿਸ ਲੜਕੇ ਦੇ ਨਾਲ ਉਹਨਾਂ ਦੀ ਲੜਕੀ ਘੁੰਮ ਰਹੀ ਹੈ ਜਾਂ ਜਿਸ ਤਰੀਕੇ ਦੇ ਨਾਲ ਉਹ ਕਾਲਜ ਤੋਂ ਉਸ ਲੜਕੇ ਦੇ ਨਾਲ ਗੱਲਬਾਤ ਕਰਦੀ ਸੀ, ਕਾਲਜ ਦੇ ਵਿੱਚ ਉਸ ਨੂੰ ਫੋਨ ਫੜਾ ਕੇ ਗਿਆ ਸੀ, ਜਿਸ ਕਰਕੇ ਅਸੀਂ ਉਸ ਨੂੰ ਕਾਲਜ ਦੇ ਵਿੱਚੋਂ ਵੀ ਲੈ ਆਏ, ਪਰ ਲੜਕਾ ਲੜਕੀ ਆਪਸ ਦੇ ਵਿੱਚ ਗੱਲਬਾਤ ਕਰਨੀ ਨਹੀਂ ਬੰਦ ਕਰ ਰਹੇ ਸੀ, ਜਿਸ ਕਰਕੇ ਅਸੀਂ ਪਰੇਸ਼ਾਨ ਹੋ ਗਏ ਸੀ ਅਤੇ ਉਸ ਨੂੰ ਜੋ ਹੈ ਮਾਸੀ ਦੇ ਘਰੇ ਰੱਖ ਦਿੱਤਾ ਸੀ। ਪਰ ਇਹਨਾਂ ਸਾਰਿਆਂ ਦੇ ਵਿਚਕਾਰ ਲੜਕਾ ਹੀਰੋ ਬਣ ਕੇ ਖਿੜਕੀ ਦੇ ਵਿੱਚ ਗਿਆ ਅਤੇ ਉਸਨੇ ਆਪਣੀ ਗਰਲਫ੍ਰੈਂਡ ਨੂੰ ਛੁਡਾ ਲਿਆ ਹੈ। ਸਾਰਾ ਮਾਮਲਾ ਹੁਣ ਜਿਹੜਾ ਹੈ ਥਾਣੇ ਪਹੁੰਚ ਚੁੱਕਿਆ ਹੈ, ਹਸਪਤਾਲ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਤੁਸੀਂ ਆਪਣੀ ਰਾਏ ਦੱਸੋ ਕਿ ਤੁਹਾਨੂੰ ਕੌਣ ਸਹੀ ਲੱਗ ਰਿਹਾ ਹੈ, ਕੌਣ ਗਲਤ ਲੱਗ ਰਿਹਾ ਹੈ। ਬਾਕੀ ਤੁਹਾਨੂੰ ਸਾਰਿਆਂ ਦੀ ਗੱਲਬਾਤ ਜਿਹੜੀ ਹੈ ਉਹ ਸੁਣਾਉਂਦੇ ਆ।
ਨਹੀਂ ਜੀ ਨਹੀਂ, ਐਸਾ ਕੁਝ ਨਹੀਂ ਮੈंने ਕਰਿਆ ਹੈਗਾ। ਹਰ ਇੱਕ ਮਾਂ ਬਾਪ ਤਾਂ ਕੁੱਟੂਗਾ ਜੀ, ਬੱਚਾ ਗਲਤੀ ਕਰਕੇ ਆਊਗਾ ਜੀ। ਦੱਸੋ, ਉਹ ਕ੍ਰਿਮੀਨਲ ਮੁੰਡੇ ਹੈਗੇ ਨੇ ਜੀ। ਦੱਸੋ, ਉੱਥੇ ਪਹੁੰਚ ਕੇ ਹੋਸਟਲ ਦੇ ਵਿੱਚ ਉਹ ਕੁੜੀ ਨੂੰ ਫੋਨ ਦੇ ਕੇ ਆਏ ਨੇ, ਕੁੜੀ ਨੂੰ ਭਜਾ ਕੇ ਲੈ ਕੇ ਆਏ ਨੇ ਜੀ।
ਕੀ ਪੂਰਾ ਮਾਮਲਾ ਕੀ ਹੈ ਇਹ? ਕੀ ਗੱਲ ਕੀ ਹੈ?
ਮੈਨੂੰ ਸਾਲ ਭਰ ਹੋ ਗਿਆ ਜੀ, ਬਹੁਤ ਤੰਗ ਕਰ ਰਿਹਾ ਹੈਗਾ ਮੁੰਡਾ। ਸਚਿਨ ਨਾਮ ਦਾ ਮੁੰਡਾ ਮੇਰੀ ਕੁੜੀ ਨੂੰ ਬਹੁਤ ਤੰਗ ਕਰ ਰਿਹਾ, ਉਹਦਾ ਮਾਈਂਡ ਜਮੀ ਖਰਾਬ ਕਰਤਾ ਜੀ, ਮਾਈਂਡ ਜਮੀ ਵਾਸ਼ ਕਰਤਾ ਜੀ। ਮੁੰਡਾ ਚਿੱਟਾ ਪੀਂਦਾ ਜੀ ਉਹ।
ਅੱਛਾ।
ਮੈਨੂੰ ਬਹੁਤ ਦੁਖੀ ਕੀਤਾ। ਮੈਂ ਇਕੱਲੀ ਜਨਾਨੀ, ਮਾਂ ਬਾਪ ਮੇਰੇ ਬਜ਼ੁਰਗ ਨੇ ਜੀ, ਮੈਂ ਉਹਨਾਂ ਦੀ ਦੇਖਭਾਲ ਕਰਾਂਗਾ, ਮੈਂ ਕੁੜੀ ਦਾ ਧਿਆਨ ਰੱਖਾਂ ਜੀ। ਇਸ ਕਰਕੇ ਮੈਂ ਕੁੜੀ ਆਪਣੀ ਭੈਣ ਦੇ ਘਰ ਛੱਡੀ ਹੋਈ, ਨਾਲ ਮੈਂ ਉੱਥੇ ਹੀ ਰਹਿੰਦੀ ਸੀ ਉਹਨਾਂ ਨਾਲ। ਮੈਂ ਮੈਂ ਉੱਥੋਂ ਹੋਸਟਲ 'ਚ ਕੁੜੀ ਲੈ ਕੇ ਆਈ ਹੈਗੀ। ਜਦੋਂ ਮੈਂ ਲੈ ਕੇ ਆਈ, ਉਸ ਤੋਂ ਬਾਅਦ ਦੋ ਦਿਨ ਉਹ ਕੋਲ ਛੱਡੀ, ਮੈਂ ਕੁੱਟੀ ਮਾਰੀ ਘਰੇ। ਮੈंने ਹਰ ਇੱਕ ਮਾਂ ਕੁ- ਕੁੱਟਦੀ ਹੈ ਆਪਣੇ ਬੱਚੇ ਨੂੰ ਵੀ, ਇਸ ਕਿੱਡੀ ਕਿੱਡੀ ਗੱਲ ਹੋ ਗਈ ਹੈ। ਫਿਰ ਉਸ ਤੋਂ ਬਾਅਦ ਜੀ ਮੈਨੂੰ ਕਹਿੰਦੀ ਉਹ ਮੈਂ ਆਹ, ਦੁੱਧ ਲੈਣ ਚਲਾ ਗਿਆ ਮੇਰਾ ਜੀਜਾ ਜੀ। ਉਸ ਤੋਂ ਬਾਅਦ ਕੁੜੀ ਜਦੋਂ ਆ ਕੇ ਦੇਖੇ, ਕੁੜੀ ਖਿੜਕੀ ਤੋੜ ਕੇ ਭੱਜ ਗਈ ਹੈ ਜੀ।
ਹੂੰ ਕੀ ਕੋਈ ਸ- ਉਹਨੂੰ ਸੰਗਲਾਂ ਨਾਲ ਵੀ ਬੰਨਿਆ?
ਨਹੀਂ ਨਹੀਂ ਨਹੀਂ, ਐਸਾ ਕੁਝ ਨਹੀਂ ਹੈਗਾ। ਜਾਂ ਵੀਡੀਓ ਜੀ ਮੇਰੇ ਕੋਲ ਵੀਡੀਓ ਤੁਸੀਂ ਦੇਖ ਸਕਦੇ ਹੋਗੇ, ਕੋਈ ਸੰਗਲ ਨਹੀਂ, ਕੁਝ ਨਹੀਂ ਹੈਗਾ ਜੀ ਉਹਦੇ ਵਿੱਚ। ਆਹ ਦੇਖੋ ਤੁਸੀਂ ਵੀਡੀਓ, ਕੋਈ ਸੰਗਲ ਕੁਝ ਨਹੀਂ ਆ ਰਿਹਾ ਇਹਦੇ ਵਿੱਚ। ਦੱਸੋ, ਆਹ ਤੁਸੀਂ ਵੀਡੀਓ ਚੈੱਕ ਕਰ ਲਓ, ਵੀਡੀਓ ਦੇਖ ਲਓ ਤੁਸੀਂ, ਇਹ 'ਚ ਕਿਹੜਾ ਸੰਗਲ ਆ ਜੀ?
ਹੂੰ ਕਿੰਨੇ ਟਾਈਮ ਤੋਂ ਇਹ ਕੁਝ ਹੋ ਰਿਹਾ ਜੀ? ਉਹ ਤੁਸੀਂ ਕਾਲਜ ਤੋਂ ਤੁਸੀਂ ਲੈ ਕੇ ਆਏ ਸੀ?
ਇਹ ਸਾਲ ਭਰ ਹੋ ਗਿਆ ਜੀ। ਹਾਂਜੀ ਹਾਂਜੀ, ਮੈਂ ਤੇ ਮੇਰੇ ਜੀਜਾ ਜੀ ਲੈ ਕੇ ਆਏ ਆ ਜੀ। ਆਹ ਦੇਖ ਲਓ ਜੀ, ਕਿਹੜਾ ਸੰਗਲ ਬੰਨਿਆ ਹੋਇਆ ਦੇਖੋ ਤੁਸੀਂ ਵੀਡੀਓ ਦੇ ਵਿੱਚ।
ਸਤਾਰਾਂ ਪਲੱਸ ਵਨ ਕਲਾਸ 'ਚ ਮਲੇਰਕੋਟਲੇ ਭੋਗੇਵਾਲ।
ਅੱਛਾ, ਕੀ ਹੋਇਆ ਸੀ ਤੁਹਾਨੂੰ, ਕਿਹਨੇ ਬੰਨਿਆ ਤੇ ਕਦੋਂ ਤੋਂ ਬੰਨਿਆ?
ਮੈਨੂੰ ਮੰਮਾ ਨੇ ਦੋ ਤਰੀਕ ਨੂੰ ਲਿਆ, ਮਾਸੜੀ ਲਿਆਏ ਸੀ ਮਤਲਬ ਦੋ ਤਰੀਕ ਨੂੰ। ਉਸ ਤੋਂ ਬਾਅਦ ਫਿਰ ਮੈਨੂੰ ਮਤਲਬ ਕੁੱਟਿਆ ਮਾਰਿਆ ਮਾਸੀ ਮਾਸੜ ਮੰਮਾ ਨੇ ਸਾਰਿਆਂ ਨੇ ਕੁੱਟਿਆ ਡੰਡੇ ਸਰੀਏ ਨਾਲ। ਉਸ ਤੋਂ ਬਾਅਦ ਮੇਰੇ ਆਹ ਪੈਰ 'ਚ ਉਹ ਜੰਜੀਰ ਜਿਹੀ ਪਾਤੀ ਸੀਗੀ, ਫਿਰ ਉਸ ਤੋਂ ਬਾਅਦ ਖੋਲ੍ਹਿਆ ਨਹੀਂ ਹੈਗਾ। ਫਿਰ ਮਾਸਟਰ ਨੇ ਅਗਲੇ ਦਿਨ ਮਾਸਟਰ ਨੇ ਸ਼ਰਾਬ ਪੀ ਰਹੀ ਸੀ, ਮਾਸਟਰ ਮੇਰੇ ਉੱਪਰ ਸ਼ਰਾਬ ਪਾਉਣ ਲੱਗ ਗਏ।
ਚਲੋ ਗਲਤ ਗੱਲ।
ਹਾਂਜੀ, ਮੈਂ ਨਾ ਕੁਛ ਗਲਤ ਕਰਨ ਲੱਗੇ ਸੀ।
ਫਿਰ ਹੁਣ ਤੁਸੀਂ ਕਿ- ਕਿਵੇਂ ਘਰੋਂ ਨਿਕਲੇ?
ਹੁਣ ਮੈਂ ਖਿੜਕੀ 'ਚ ਰਾਹੀਂ ਬਾਹਰ ਨਿਕਲੀ ਸੀ।
ਹੂੰ ਹੂੰ ਮਾਸਟਰ ਦਾ ਕੀ ਨਾਮ ਹੈ?
ਜਤਿੰਦਰ ਸਿੰਘ।
ਜਤਿੰਦਰ ਸਿੰਘ। ਕੀ ਕਾਰਨ ਕੀ ਹੈ, ਕਿਉਂ ਬੰਨਿਆ ਸੀ ਤੁਹਾਨੂੰ?
ਵੀ ਮੈਂ ਗੱਲ ਕਰਦੀ ਸੀ ਫੋਨ ਤੇ, ਆਹ ਕਾਰਨ ਸੀ।
ਅੱਛਾ, ਹੁਣ ਕੀ ਮੰਗ ਕਰਦੇ ਹੋ?
ਮੈਂ ਘਰੇ ਨਹੀਂ ਰਹਿਣਾ।
ਜੀ ਮਾਸਟਰ ਉਹਨਾਂ ਖਿਲਾਫ ਕਾਰਵਾਈ
ਹਾਂਜੀ।
ਕੀ ਚਾਹੁੰਦੇ ਹੋ ਹੁਣ?
ਮੈਂ ਮਾਸਟਰ ਉਹਨਾਂ ਦਾ ਕਾਰਵਾਈ ਚਾਹੁੰਦੀ ਹਾਂ ਜਿਨ੍ਹਾਂ ਨੇ ਮੈਨੂੰ ਐਵੇਂ ਕੀਤਾ।
ਹੁਣ ਤੁਹਾਨੂੰ ਇੱਥੇ ਹਸਪੀਟਲ ਕੌਣ ਲੈ ਕੇ ਆਇਆ?
ਮੈਨੂੰ ਸੱਚੀ
ਹਾਂਜੀ।
ਪੂਨਮ।
ਉਹਨਾਂ ਦੀ ਕੀ ਹੋਇਆ ਸੀ ਪੂਰਾ ਮਾਮਲਾ, ਕਿਸ ਤਰ੍ਹਾਂ ਲੜਕੀ ਨੇ ਤੁਹਾਡਾ ਸੰਪਰਕ ਕੀਤਾ?
ਪਤਾ ਇਹ ਤਾਂ ਫਰੈਂਡਸ਼ਿਪ ਜਿਹਾ ਉਹ ਸੀ ਜੀ ਮੇਰੇ ਬੇਟੇ ਦੇ ਨਾਲ, ਤੇ ਬੇਟੇ ਨੂੰ ਹੁਣੀ ਫੋਨ ਆਇਆ ਸੀਗਾ ਤੇ ਕਿ ਮੈਨੂੰ ਬਚਾ ਲਾ, ਮੈਨੂੰ ਬਚਾ ਲਾ। ਬਸ ਬੇਟਾ ਪਹਿਲਾਂ ਕੱਲਾ ਜਾਣ ਲੱਗਿਆ ਸੀਗਾ, ਮੈंने ਜਾਣ ਨਹੀਂ ਦਿੱਤਾ ਹੈਗਾ ਫਿਰ। ਤੇ ਫਿਰ ਇਹਨੂੰ ਅਸੀਂ ਕਿਸ਼ਨਪੁਰ ਤੋਂ ਲੈ ਕੇ ਆਏ ਜੇ ਕਿਸੇ ਕੰਧ ਦੇ ਨਾਲ ਹਨੇਰੇ ਜਿਹੇ 'ਚ ਬੈਠੀ ਸੀਗੀ, ਜਦੋਂ ਜਾ ਕੇ ਦੇਖਿਆ ਅਸੀਂ ਬੇੜੀਆਂ ਲੱਗੀਆਂ ਹੋਈਆਂ ਸੀ ਜੀ ਇਹਦੇ। ਬਸ ਫਿਰ ਅਸੀਂ ਇਹਨੂੰ ਲਿਆਏ ਸੀ ਇੱਥੇ, ਸਿੱਧਾ ਹਸਪੀਟਲ ਲੈ ਆਏ ਅਸੀਂ।
ਓਕੇ।
ਹਾਂਜੀ।
ਤੇ ਕੀ ਦੱਸਿਆ ਨੇ ਵੀ ਕਿਹਨੇ ਬੰਨਿਆ, ਕੀ ਹੋਇਆ?
ਹਾਂਜੀ ਦੱਸਿਆ ਜੀ, ਕਹਿੰਦੇ ਮੈਨੂੰ ਘਰਦਿਆਂ ਨੇ ਬੰਨਿਆ ਵਾ ਤੇ ਮੈਨੂੰ ਮਾਰਿਆ ਕੁੱਟਿਆ ਬਹੁਤ ਆ, ਸੱਟਾਂ ਵੀ ਬਹੁਤ ਲੱਗੀਆਂ ਹੋਈਆਂ ਨੇ ਜੀ ਇਹਦੇ।
ਅੱਛਾ।
ਹਾਂਜੀ।
ਹੁਣ ਕੀ ਅ, ਮੰਗ ਕਰਦੇ ਹੋ?
ਤਾਂ ਇਨਸਾਫ ਦਿਓ ਜੀ ਉਹਨੂੰ, ਬੱਚੇ ਨੂੰ ਬਾਰ-ਬਾਰ ਟੌਰਚਰ ਕਰਦੇ ਨੇ ਜੀ। ਦੇਖੋ ਅਸੀਂ ਤਾਂ ਇਹੀ ਕਹਿੰਦੇ ਹਾਂ, ਜੇ ਨਹੀਂ ਤੁਸੀਂ ਬੱਚਾ ਰੱਖ ਸਕਦੇ ਹੈਗੇ, ਸਾਡੀ ਝੋਲੀ ਪਾ ਦਿਓ, ਅਸੀਂ ਰੱਖਣ ਨੂੰ ਤਿਆਰ ਹਾਂ ਜੀ।
ਕਿੰਨੀ ਉਮਰ ਹੈ ਬੇਟਾ ਬੇਟੀ ਦੋਨਾਂ ਦੀ?
ਮੇਰਾ ਬੇਟਾ ਹੈਗਾ ਬਾਈ ਸਾਲ ਦਾ ਜੀ ਤੇ ਇਹ ਅਠਾਰ੍ਹਵੇਂ ਸਾਲ 'ਚ ਲੱਗੀ ਹੋਈ ਹੈ ਜੀ।